ਸਾਹ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ ਚੌਕਸ ਲੋਕਾਂ ਨੇ ਚਾਹੇ ਉਹ ਸੇਵਾਦਾਰ ਸਨ ਹੋਰ ਸਨ ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ ਜੀ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ ਉਨ੍ਹਾਂ ਤੇ ਜਾਨਲੇਵਾ ਹਮਲਾ ਸੁਖਵੀਰ ਸਿੰਘ ਉਤੇ ਜਦੋਂ ਗੋਲੀ 84 ਤੋਂ ਬਾਅਦ ਹੁਣ 2024 ਚ ਚੱਲਦੀ ਐ ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਤੇ ਮੈਂ ਪੁੱਛਣਾ ਚਾਹੁੰਦਾ ਪੁੱਲਰ ਸਾਹਿਬ ਕਿਹੜੀ ਨੀਂਦ ਚ ਸੁੱਤੇ ਕਿੱਥੇ ਉਹੀ ਵਾਲੀ ਤਾਂ ਨਹੀਂ ਜਿਹੜੀ ਚ ਭਗਵੰਤ ਸੁੱਤਾ ਕਿੱਥੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ ਅਬ ਸੋਚ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਚਾ ਕਰ ਜਾ ਮਤਲਬ ਕਿ ਪੁਲਸ ਦਾ ਡਰ ਖੋਫ ਭੈ ਜਾਂ ਪੁਲਿਸਿੰਗ ਪੁਲਿਸਨ ਮੈਂ ਨਹੀਂ ਮਾੜੀ ਕਹੂੰਗਾ ਥੱਲੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ ਕੰਮ ਕਰ ਰਹੇ ਮਗਰ ਜਿਹੜੇ ਉੱਤਲੇ ਬੈਠੇ ਆ ਜਾਂ ਤਾਂ ਆਪ ਕਰਵਾ ਰਹੇ ਜਾਂ ਉਹ ਸੁੱਤੇ ਆ ਥੋੜੇ ਨੱਕ ਹੀਟ ਕਿੰਨੇ ਬੰਮ ਚੱਲ ਗਏ ਆਰਮੀ ਏਰੀਆ ਗੁਮਟਾਲਾ ਚੌਕੀ ਥਾਕੁਰਦਵਾਰਾ ਮੰਦਿਰ ਕਿੰਨੀਆਂ ਇੱਕ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ اسلام آباد ਹੁਣ ਆ ਲੇਟੈਸਟ ਹੁਣ ਕੁਛ ਦਿਨ ਪਹਿਲਾਂ ਹੋਇਆ ਸੀ ਔਰ ਭਗਵੰਤ ਮਾਨ ਕਹਿੰਦਾ ਇੱਕ ਗਰੀਬ ਬੰਦਾ ਵਿਚਾਰਾ ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਓ ਕਹਿੰਦਾ ਵਿਚਾਰਾ ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ एसेली लॉ एंड ऑर्डर ਦਾ ਟੋਟਲ ਕੋਲਾਪਸ ਹੈ ਪੋਲੀਟੀਸਾਈਜੇਸ਼ਨ ਆਫ ਪੁਲਿਸ ਹੈ ਔਰ ਉਸ ਪੋਲੀਟੀਸਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅਨ ਆਰਡਰ ਤੋਂ ਲੋਕ ਆਹਤ ਨੇ ਸਫਰ ਕਰ ਰਹੇ ਆ ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਆ ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਿਹਾ ਕਿਉਂਕਿ ਆਫ ਮਾੜੀ ਲੀਡਰਸ਼ਿਪ ਔਰ ਭਗਵੰਤ ਮਾਨ ਜਿਹੜੇ ਮੌਜੂਦਾ ਹੋਮ ਮਿਨਿਸਟਰ ਜੇ ਸ਼ੋਕਰ ਤੇ ਜਦੋਂ ਵੀ ਬੇਦਬੀ ਦੀ ਕਟੜਾ ਵਾਪਰੀ ਚਾਹੇ ਰਮੰਦਰ ਸਾਹਿਬ ਜਾਂ ਕੇਸਗੜ੍ਹ ਸਾਹਿਬ ਕਿਸੇ ਵੀ ਕਟੜਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਹੱਦ ਤੱਕ ਸਾਹਮਣੇ ਨਹੀਂ ਆਈ ਨਹੀਂ ਭਗਵੰਤ ਮਾਨ ਕੈਪेबल ਹੀ ਨਹੀਂ ਜੀ ਇਸ ਕੰਮ ਨੂੰ ਉਹ ਸਿਰ ਸਿਆਸਤ ਕਰ ਸਕਦਾ ਹਰ ਮੁੱਦੇ ਤੇ ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਹੈ ਉਹਦੀ ਸਮਝ ਵੀ ਨਹੀਂ ਸੀਰੀਅਸਨੈਸ ਵੀ ਨਹੀਂ ਮਜੀਸ਼ਾ ਸਾਹਿਬ ਜੀ ਕੇਸ ਸਾਹਿਬ 6 ਜੂਨ ਨੂੰ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਸਾਹਮਣੇ ਸਾਹਿਬ ਨੇ ਕਿਹਾ ਕਿ ਆਪਾਂ ਕ੍ਰਿਮਿਨਲ ਕੁਜ਼ਬਰਾ ਪਰ ਬੰਦਾ ਕਮੇਟੀ ਦੇ ਵਿੱਚ ਹਜ਼ਾਰ ਕੋਲਦੀਪ ਸਿੰਘ ਗੜਗਚ ਨੂੰ ਲੈ ਕੇ ਮਤਭੇਦ ਪੈਦਾ ਹੋਣੀ ਹੈ 44ਵੀਂ ਬੱਸ ਇਹ ਕੋ ਪੰਛੀ ਬੜੀ ਦੂਧਾ ਪੈਦਾ ਹੋ ਰਹੀ ਹੈ ਦੇਖੋ ਇੱਕ ਨਾ ਆਪਾਂ ਨੂੰ ਮੈਂ ਤਾਂ ਸਭ ਨੂੰ ਬੇਨਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਔਰ ਜਿਹੜਾ ਇਹ 6 ਜੂਨ ਦਾ ਕੱਲੂਕਾਰਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਸੋਲਮ ਅਕੇਸ਼ਨ ਹੈ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਆਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ ਚ ਸ਼ਹਾਦਤ ਦਿੱਤੀ ਜਦੋਂ ਥੋੜੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ ਤੋਪਾਂ ਗੋਲਾ ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਹੁੰਦੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ ਤੋਪਾਂ ਗੋਲਿਆਂ ਨਾਲ ਅਟੈਕ ਕਰਤਾ ਹੋਣ ਤੇ ਇੰਨੀ ਵੱਡੀ ਗਿਣਤੀ ਚ ਲੋਕ ਸ਼ਹੀਦ ਹੋ ਗਏ ਹੋਣ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਜਿਹੜਾ ਵੀ ਇਹਦੇ 'ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਹੈ ਉਹ 6 ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ 6 ਜੂਨ ਨੂੰ ਸਾਈਡ ਸਟੈਪ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿੱਥੇ ਨਾ ਕਿੱਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚਨਾ ਪਾਓ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮਨੁਕਤਾ ਦੇ ਭੜੇ ਨੂੰ ਸਮਰਪਿਤ ਹੋ ਕੇ ਉਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ ਜਿ세 ਤਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਗੁਰਨਾਨਕ ਨਾਮ ਲੈਵਾ ਸੰਗਤ ਦਾ ਫਰਜ ਬਣਦਾ ਔਰ ਮੈਨੂੰ ਆਸ ਉਮੀਦ ਹੈ ਕਿ ਤੁਮਾ ਸਾਹਿਬ ਹੋਗੇ ਜਾਂ ਸ਼ੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਈਸ਼ਰ ਸਿੰਘ ਜੀ ਦੀ ਊਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕੀ ਸੰਤ ਜਰਨੈਲ ਸਿੰਘ ਖਾਲਸਾ ਪਿੰਡਰ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਤਰ੍ਹਾਂ ਸਮਰਪਿਤ ਰਹਿਣਗੇ ਜੋ ਲੋਕ ਇਹ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਸੁਚੇਤ ਰਹਿਣਗੇ ਜੋ ਲੋਕ ਇਸ ਓਕੇਜਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਪਿੱਕਾ ਕਰਨ ਚਾਹੁੰਦੇ ਆ ਉਹਦੀ ਉਹਨਾਂ ਦੀ 사ਜਿਸ ਦਾ ਸ਼ਿਕਾਰ ਨਹੀਂ ਹੋਇਆ ਅੱਜ ਬੜੀ ਦੁਖਦਾਰੀ ਖਬਰ ਆਈ ਹੈ ਜੀ ਮਾਨ ਸਾਹਿਬ ਜੀ ਅੱਜ ਭਾਈ ਅੰਦਰਜੀਤ ਸਿੰਘ ਕਾਲ ਚਰਨਾ ਕਰ ਗਏ ਜੀ ਬੜਾ ਦੁੱਖ ਹੈ ਜੀ ਇਸ ਗੱਲ ਦਾ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾ ਕਮਲਾਂ 'ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਨੂੰ ਇਹ ਭਾਂਡ ਮੰਨਣ ਦਾ ਬਲ ਬਖਸ਼ੇ ਅਗਲੀ ਤਰੀਕ ਕਦੋਂ ਪਈ ਹੈ ਸਰ ਮੈਨੂੰ ਲੱਗਦਾ ਜੁਲਾਈ ਦੀ ਪਈ ਹੈ ਜੀ 19 ਤਰੀਕ ਅਸ਼ਕਲ ਕੱਲ ਕਮੇਟੀ ਫੈਸਲਾ ਲੈ ਗਿਆ ਜੀ ਇਹ ਤਾਂ ਕੋਰਟ ਲਿਆਉ ਜੀ ਮੈਂ ਤੁਹਾਨੂੰ ਦੱਸਿਆ ਕਾਨੂੰਨ ਦੇ ਹੱਥ ਬੜੇ ਲੰਮੇ ਆਉਣਾ ਪਾਣਾ ਪਿੱਥੇ ਭੱਜ ਲੂੰਗਾ ਇੱਕ ਕੈਰਿਟੀਕਲ ਫੈਸਲਾ ਲਿਆ ਗਿਆ ਜੀ ਕਿ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਆਇਰ ਨਹੀਂ ਕੀਤੀ ਜਾ ਸਕੇਗੀ ਕਿਉਂਕਿ ਵਿਰੋਧ ਹੋਇਆ ਸੀ ਕਾਫੀ ਜਿਹੜੀ ਜ਼ਮੀਨ ਐਕਵਾਇਰ ਕਰ ਰਹੀ ਸੀ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਕੇਜਰੀਵਾਲ ਇਹ ਨਵੇਂ ਪ੍ਰਾਪਰਟੀ ਡੀਲਰ ਨੇ ਪੰਜਾਬ ਦੇ ਇਹਨਾਂ ਦਾ ਇੱਕੋ ਕੰਮ ਰਹਿ ਗਿਆ ਪੰਜਾਬ ਦੇ ਖਜ਼ਾਨੇ ਨੂੰ ਲੁੱਟੋ ਔਰ ਇਹ ਗੱਲ ਤਾਂ ਉਹਨਾਂ ਦੀ ਰੁਚੀ ਮਲੋਤਰਾ ਜੀ ਨੇ ਵੀ ਕਹਤੀ ਆ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵਿਮਨ ਵਿੰਗ ਦਾ ਪ੍ਰਧਾਨ ਬਣਾਇਆ ਸੀ ਮੈਂ ਤਾਂ ਅੱਜ ਸਾਰਿਆਂ ਨੂੰ ਕਹਿਣਾ ਭਾਈ ਇਤਿਹਾਸ ਮਾਫ਼ ਨਹੀਂ ਕਰੂ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਜ਼ਮੀਰ ਜਗਾਓ ਗੱਲ ਇਹ ਅਹੁਦੇ ਦੀ ਨਹੀਂ ਗੱਲ ਇਹ ਪੰਜਾਬ ਦੀ ਹੈ ਔਰ ਇਹ ਸਿਰਫ ਤੇ ਸਿਰਫ ਦੇਖੋ ਪੰਜਾਬ ਕੇ ਖੇਤੀ ਪ੍ਰਧਾਨ ਸੂਬਾ ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਪੰਜਾਬ ਨੂੰ ਖੇਤੀ ਤੋਂ ਵਾਂਝੇ ਕਰਨਾ ਕਿਸਾਨ ਨੂੰ ਉਹਦੀ ਰੋਜੀ ਰੋਟੀ ਤੋਂ ਵਾਂਝੇ ਕਰਨਾ ਔਰ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਨਾ ਇਹ ਸਰਕਾਰਾਂ ਨੂੰ ਨਹੀਂ ਸ਼ੋਭਦਾ ਇਹਦੀ ਹਾਈ ਲੈਵਲ ਸੀਬੀਆਈ ਈਡੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਕਿੰਨਾ ਵੱਡਾ ਇਹਦੇ ਚ ਗੋਰਖ ਧੰਦਾ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰਦੀ ਆ ਜਿਹੜੀ ਕੰਮ ਇਹ ਮਾਈਨਿੰਗ ਚ ਕਰ ਰਹੀ ਹੈ ਇਲੀਗਲ ਮਾਈਨਿੰਗ ਚ ਕਰ ਰਹੀ ਹੈ